ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੇ ਦਾਨੀ ਸੱਜਣਾ ਵੀਰਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਜੋ ਮੇਰੀ ਹੈਲਪ ਕਰ ਸਕਦਾ ਹੈ, ਜ਼ਰੂਰ ਮੇਰੀ ਹੈਲਪ ਕਰੋ। ਮੇਰੇ ਘਰ ਆ ਕੇ, ਮੇਰੇ ਪਿੰਡ ਆ ਕੇ ਵੀ ਤੁਸੀਂ ਪਤਾ ਕਰ ਸਕਦੇ ਹੋ। ਕੋਈ ਮੇਰੇ ਕੋਲੇ ਪ੍ਰਾਪਰਟੀ ਨਹੀਂ ਹੈਗੀ, ਕੋਈ ਮੇਰੇ ਕੋਲੇ ਕਮਾਈ ਦਾ ਸਾਧਨ ਨਹੀਂ। ਮੇਰੀ ਪਤਨੀ ਹੈ, ਦੋ ਮੇਰੇ ਬੱਚੇ ਨੇ। ਮੈਂ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀ ਤੇ ਮੈਂ ਘਰ ਦਾ ਖਰਚਾ ਚਲਾਉਂਦਾ ਸੀ। 5.5 ਸਾਲ ਤੋਂ ਮੈਂ ਬਿਮਾਰ ਹਾਂ। ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਹੁੰਦੇ ਆ। ਆਹ ਤੁਸੀਂ ਰਿਪੋਰਟਾਂ ਦੇਖ ਸਕਦੇ ਹੋ, ਸਭ ਮੇਰੇ ਕੋਲੇ ਥੱਬਾ ਫਾਈਲਾਂ ਦਾ ਪਿਆ ਹੈਗਾ 5.5 ਸਾਲਾਂ ਦਾ। ਤੇ ਆਹ ਤੁਸੀਂ ਟੈਸਟ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੇਖ ਲਓ। ਤੇ ਸਾਹ ਬਹੁਤ ਔਖਾ ਹੁੰਦਾ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ, ਦਵਾਈ ਦਾ ਬਹੁਤ ਔਖਾ ਹੈਗਾ। ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਹੁੰਦੀ ਹੈ। ਦੋ ਦੋ ਵਾਰ ਡਾਇਲਸਿਸ ਵੀ ਕਰਵਾਉਣ ਨਾਲ ਸਰੀਰ ਸੈੱਟ ਨਹੀਂ ਰਹਿੰਦਾ। ਹੁਣ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਹੋ ਸਕਦਾ ਵੀ ਤਿੰਨ ਡਾਇਲਸਾਂ ਕਰਨੀਆਂ ਪੈਣ ਹਫ਼ਤੇ ਦੇ ਵਿੱਚ। ਤੇ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਮੇਰੇ ਮਦਦ ਜ਼ਰੂਰ ਕਰਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਫਿਸਟੂਲਾ ਬਣਿਆ ਹੋਇਆ। ਸਭ ਤੋਂ ਪਹਿਲਾਂ ਮੈਂ ਜਦੋਂ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ ਹੋਇਆ ਸੀ, ਉਦੋਂ ਇਹ ਫਿਸਟੂਲਾ ਬਣਾਇਆ ਸੀ, ਇਹ ਚੱਲਿਆ ਨਹੀਂ ਸੀਗਾ। ਉਸ ਤੋਂ ਬਾਅਦ ਇੱਥੇ ਵੀ ਪਾਈਪ ਲੱਗੀ ਰਹੀ, ਪੱਟ 'ਚ ਵੀ ਲੱਗੀ ਰਹੀ ਤੇ ਹਾਰਟ ਵਾਲੇ ਪਾਸੇ ਵੀ ਲੱਗੀ ਰਹੀ। ਆਹ ਫਿਸਟੂਲਾ ਬਣਿਆ ਸੀ। ਇਹ ਫਿਸਟੂਲਾ ਦਿੱਲੀ ਹਾਰਟ 'ਚੋਂ ਬਣਵਾਇਆ ਸੀਗਾ, ਇਹ ਬੰਦ ਹੋ ਗਿਆ। ਇਹ 2-2.5 ਸਾਲਾਂ ਬਾਅਦ ਬੰਦ ਹੋ ਗਿਆ। ਫਿਰ ਮੈਂ ਰਿਕੁਐਸਟ ਕੀਤੀ ਸੀ, ਮੇਰੇ ਕੁਛ ਸੱਜਣ ਮਿੱਤਰਾਂ ਨੇ, ਰਿਸ਼ਤੇਦਾਰਾਂ ਨੇ, ਪਿੰਡ ਵਾਸੀਆਂ ਨੇ ਮਦਦ ਕਰਕੇ, ਕੁਝ ਦਾਨੀ ਸੱਜਣਾਂ ਨੇ, ਤੇ ਮੇਰਾ ਫਿਸਟੂਲਾ ਬਣਿਆ ਗਿਆ। ਰੁਪਈਆ ਕੋਸਮੋ ਹਸਪੀਟਲ ਦੇ ਵਿੱਚ 25,000 ਰੁਪਈਆ ਪੂਰਾ ਲੱਗਿਆ ਸੀ ਇਹਦੇ ਤੇ, ਉੱਥੋਂ ਬਣਿਆ ਸੀ। ਹੁਣ ਇੱਥੇ ਵਿੱਚ ਦੀ ਡਾਇਲਸਿਸ ਹੁੰਦੀ ਹੈ, ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਕਰਵਾਉਣ ਜਾਂਦਾ ਗਾ, ਫਿਰ ਦਵਾਈ ਹੋ ਜਾਂਦੀ ਹੈਗੀ ਤੇ ਪਿਸ਼ਾਬ ਦੀ ਬਹੁਤ ਦਿੱਕਤ ਆਉਂਦੀ ਹੈ, ਢਿੱਡ ਫੁੱਲ ਜਾਂਦਾ ਗਾ।
ਪਿਸ਼ਾਬ ਤੌਂਕਿਆਂ ਦੇ ਹਿਸਾਬ ਨਾਲ ਹੀ ਆਉਂਦਾ ਹੈਗਾ। ਉਹ ਵੀ ਐਂ ਲੱਗਦਾ ਜਿਵੇਂ ਪ੍ਰੈਸ਼ਰ ਕੁਝ ਵਿੱਚ ਫਸਿਆ ਹੋਵੇ। ਉਹਦੇ ਬਾਰੇ ਟੈਸਟ ਕਰਵਾਉਣੇ ਆ ਸਾਰੇ। ਸਾਰੇ ਟੈਸਟ ਕਰਵਾ ਕੇ ਪਤਾ ਲੱਗੂਗਾ ਵੀ ਇਹ ਕਿਉਂ ਹੋ ਰਿਹਾ। ਵਿੱਚ ਕੋਈ ਚੀਜ਼ ਜਿਵੇਂ ਐਂ ਲੱਗਦੀ ਹੈ ਫਸੀ ਹੁੰਦੀ ਹੈਗੀ ਅਤੇ ਅੰਦਰੋਂ ਪ੍ਰੋਟੀਨ, ਕੈਲਸ਼ੀਅਮ ਜੋ ਹੁੰਦਾ ਆਪਣੇ, ਉਹ ਖੁਰ ਖੁਰ ਕੇ ਆਉਂਦਾ ਗਾ ਅਤੇ ਉਹਦੇ ਵਿੱਚ ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਹੱਡੀਆਂ ਟੁੱਟਣ ਦਾ ਵੀ ਡਰ ਰਹਿੰਦਾ ਗਾ ਜਦੋਂ ਉਹ ਪ੍ਰੋਬਲਮ ਹੋਵੇ। ਪੋਟਾਸੀਅਮ ਜੋ ਆਪਣੇ ਪ੍ਰੋਟੀਨ ਆਉਣ ਲੱਗ ਜਾਂਦਾ ਬਾਥਰੂਮ ਦੇ ਰਾਹੀਂ, ਉਦੋਂ ਹੱਡੀਆਂ ਟੁੱਟਣ ਦਾ ਡਰ ਰਹਿੰਦਾ ਹੈਗਾ, ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਹੁਣ ਡਾਇਲਸਿਸ ਹੁੰਦੀ ਹੈ, ਡਾਇਲਸਿਸ ਦੇ ਨਾਲ ਸਭ ਨੂੰ ਪਤਾ ਹੈਗਾ ਵੀ ਕਮਜ਼ੋਰੀ ਆਉਂਦੀ ਹੈਗੀ। ਅਤੇ ਕਿਉਂਕਿ ਪੈਸੇ ਕੋਈ ਕਮਾਈ ਦਾ ਸਾਧਨ ਨਾ ਹੋਣ ਕਰਕੇ ਕੋਈ ਮੈਨੂੰ ਪੂਰੀ ਨਾਲ ਖੁਰਾਕ ਨਹੀਂ ਮਿਲਦੀ ਗੀ। ਇੱਕ ਰੁੱਖੀ ਮਿੱਸੀ ਰੋਟੀ ਹੈ ਜੋ ਘਰ ਦੇ ਵਿੱਚ ਨਸੀਬ ਹੋਈ ਜਾਂਦੀ ਹੈ। ਪਰਮਾਤਮਾ ਦੀ ਕਿਰਪਾ ਨਾਲ ਖਾ ਕੇ ਟਾਈਮ ਪਾਸ ਕਰ ਰਿਹਾ ਵੀ ਨਾਲ ਕੋਈ ਮਾੜਾ ਮੋਟਾ ਫਰੂਟ ਨਾਲ ਹੋਵੇ, ਉਹਦੇ ਨਾਲ ਕੋਈ ਵਿਟਾਮਿਨ ਮਿਲਣ ਸਰੀਰ ਨੂੰ, ਮਾੜਾ ਮੋਟਾ ਭਾਰ ਰਵੇ। ਇਸ ਕਰਕੇ ਮੈਂ ਬਹੁਤ ਔਖਾ ਗਾ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਮੇਰੇ ਪਿੰਡ ਆ ਕੇ ਪਤਾ ਕਰ ਸਕਦੇ ਹੋ, ਘਰ ਦੇ ਵਿੱਚ ਆ ਕੇ। ਨੰਬਰ ਮੇਰਾ ਮੈਂ ਉੱਤੇ ਸਕਰੀਨ 'ਤੇ ਵੀ ਲਾਊਂਗਾ ਅਤੇ ਨੰਬਰ ਬੋਲ ਵੀ ਦਿੰਦਾ, 9478394068। ਨਾਮ ਮੇਰਾ ਲਖਵਿੰਦਰ ਸਿੰਘ ਹੈ, ਪਿਤਾ ਦਾ ਨਾਮ ਰਾਜਵਿੰਦਰ ਸਿੰਘ ਹੈ, ਪਿੰਡ ਕੋਠੇ ਸਪੂਰਾ ਸਿੰਘ ਵਾਲੇ ਆ, ਡਾਕਖਾਨਾ ਮਹਿਮਾ ਸਵਾਈ ਹੈ, ਗੋਨਿਆਣਾ ਮੰਡੀ ਪੈਂਦਾ, ਜ਼ਿਲ੍ਹਾ ਬਠਿੰਡਾ, ਸਬ ਤਹਿਸੀਲ ਗੋਨਿਆਣਾ ਮੰਡੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈਗੀ, ਉੱਤੇ ਮੈਂ ਅਕਾਊਂਟ ਨੰਬਰ ਵੀ ਪਾਊਂਗਾ, ਪੇਟੀਐਮ ਨੰਬਰ, ਗੂਗਲ ਪੇ ਨੰਬਰ, ਉਹ ਵੀ ਮੈਂ ਤੁਹਾਨੂੰ ਉੱਤੇ ਸਕਰੀਨ 'ਤੇ ਪਾਊਂਗਾ। ਅਤੇ ਹੱਥ ਬੰਨ੍ਹ ਕੇ ਬੇਨਤੀ ਮੇਰੀ ਜ਼ਰੂਰ ਹੈਲਪ ਕਰਨਾ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਅਤੇ ਮੈਂ ਆਪ ਜੀ ਦਾ ਸਦਾ ਧੰਨਵਾਦੀ ਹੋਵਾਂਗਾ। ਦੋਸਤੋ, ਮੰਗਣਾ ਜੇ ਬੰਦਾ ਮਰਨ ਬਰਾਬਰ ਹੋ ਜਾਂਦਾ ਗਾ, ਪਰ ਇੱਕ ਮਜਬੂਰੀ ਆ ਹੁਣ, ਕਿਉਂਕਿ ਜੇ ਮੈਂ ਸਹੀ ਸਲਾਮਤ ਹੁੰਦਾ, ਮੈਂ ਕਦੇ ਨਾ ਮੰਗਦਾ। ਬਹੁਤ ਵਧੀਆ ਆਪਦਾ ਰੁਜ਼ਗਾਰ ਚੱਲ ਰਿਹਾ ਸੀਗਾ ਵੀ ਸਿਕਿਉਰਿਟੀ ਗਾਰਡ ਤੋਂ ਜੋ ਪੈਸੇ ਆਉਂਦੇ ਸੀ, ਉਹਦੇ ਨਾਲ ਮੈਂ ਪਰਿਵਾਰ ਵਧੀਆ ਪਾਲ ਰਿਹਾ ਸੀ। ਪਰ ਇਸ ਟਾਈਮ ਬਹੁਤ ਔਖਾ ਗਾ। ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈਗੀ, ਬੇਨਤੀ ਨੂੰ ਪ੍ਰਵਾਨ ਕਰਨਾ। ਪਰਮਾਤਮਾ ਨੇ ਤੁਹਾਨੂੰ ਸਰੀਰ ਤੰਦਰੁਸਤ ਬਖਸ਼ੇ ਅਤੇ ਤੁਸੀਂ ਆਪਣੇ ਨੇਕ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਲੋੜਵੰਦਾਂ ਨੂੰ ਦਿੰਦੇ ਰਹੋ। ਪਰਮਾਤਮਾ ਤੁਹਾਨੂੰ ਲੰਮੀ ਉਮਰ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅਤੇ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਨਾ, ਲਾਈਕ, ਕਮੈਂਟ ਤੇ ਹੈਲਪ ਜ਼ਰੂਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।